ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਪੀ ਟ੍ਰਿਪਲ ਐਸ ਬੋਰਡ ਨੇ ਪਬਲਿਕ ਨੋਟਿਸ ਕੱਢਿਆ ਐਡਵਰਟਾਈਜ਼ ਤਿੰਨ ਆਫ ਦੋ ਹਜ਼ਾਰ ਚੌਵੀ ਦਾ। ਇਹਦੇ ਵਿੱਚ ਕੀ ਲਿਖਿਆ, ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੋਬ ਦਾ ਨੋਟੀਫਿਕੇਸ਼ਨ ਫੋਨ ਤੇ ਇੱਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਬਾਈ, ਜਿਹੜੇ ਬੱਚਿਆਂ ਨੇ ਐਡਵਰਟਾਈਜ਼ ਤਿੰਨ ਆਫ ਦੋ ਹਜ਼ਾਰ ਚੌਵੀ ਰਾਹੀਂ, ਠੀਕ ਹੈ, ਭਰਿਆ ਇਹ ਪੰਜਾਬ ਦੀਆਂ ਤੇਈ ਅਤੇ ਪੰਜਾਬ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਜੂਨੀਅਰ ਇੰਜੀਨੀਅਰ ਦੀਆਂ ਸੱਤਰ, ਠੀਕ ਹੈ, ਅਸਾਮੀਆਂ ਵਾਸਤੇ ਭਰਿਆ ਸੀ, ਠੀਕ ਹੈ। ਅਤੇ ਕਦੋਂ ਅਪਲਾਈ ਸੀ ਇਹ? ਛੱਬੀ ਦੋ ਦੋ ਹਜ਼ਾਰ ਚੌਵੀ ਤੋਂ ਲੈ ਕੇ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਤੱਕ ਅਪਲਾਈ ਸੀ। ਹੁਣ ਇਹਦੇ ਵਿੱਚ ਕਈ ਬੱਚਿਆਂ ਦੀ ਫਾਰਮ ਭਰਦੇ ਸਮੇਂ ਗਲਤੀ ਹੋ ਗਈ ਹੋਊਗੀ, ਠੀਕ ਹੈ ਨਾ, ਤਾਂ ਉਹਨਾਂ ਵਾਸਤੇ ਦੁਬਾਰੇ ਅਪਲਾਈ ਕੀਤਾ, ਪੋਰਟਲ ਓਪਨ ਕੀਤਾ। ਸਿਰਫ ਇਹ ਗਲਤੀ ਸੁਧਾਰਨ ਵਾਸਤੇ ਕੀਤਾ ਕਿ ਪੰਜ ਅੱਠ ਦੋ ਹਜ਼ਾਰ ਚੌਵੀ ਤੋਂ ਲੈ ਕੇ ਬਾਰਾਂ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਓਪਨ ਕੀਤਾ ਜਾਂਦਾ ਹੈ, ਠੀਕ ਹੈ। ਕਈ ਬੱਚਿਆਂ ਦੀ ਫੋਟੋ ਗਲਤ ਹੋ ਸਕਦੀ ਹੈ, ਸਾਈਨ ਗਲਤ ਹੋ ਸਕਦੇ ਆ ਜਾਂ ਨਾਮ, ਪਿਤਾ ਦਾ ਨਾਮ, ਲਿੰਗ, ਕੈਟਾਗਰੀ ਵਿੱਚ ਸੋਧ ਕਰਨਾ ਚਾਹੁੰਦਾ ਹੈ ਤਾਂ ਉਹ ਬੋਰਡ ਦੀ ਵੈਬਸਾਈਟ 'ਤੇ ਜਾ ਕੇ ਆਪਣਾ ਇਸ 'ਤੇ ਇਸ ਦੇ ਵਿੱਚ ਸੋਧ ਕਰ ਸਕਦਾ, ਠੀਕ ਹੈ। ਪਰ ਜੇ ਕਿਸੇ ਕੈਟਾਗਰੀ ਵਿੱਚ ਕੋਈ ਸੋਧ ਕਰਦਾ ਤਾਂ ਉਹ ਪ੍ਰੀਖਿਆ ਦੀ ਫੀਸ ਰਕਮ ਵਿੱਚ ਵਾਧਾ ਹੁੰਦਾ ਹੈ, ਠੀਕ ਹੈ। ਉਹ ਆਪਣਾ ਕੀ ਕਰੇਗਾ? ਉਹ ਡਿਮਾਂਡ ਡਰਾਫਟ ਬਣਾਏਗਾ ਇਨ ਦਾ ਫੇਵਰ ਆਫ, ਠੀਕ ਹੈ, Secretary, Subordinate Service Selection Board, Punjab, payable at, ਠੀਕ ਹੈ, ਇਹਨੂੰ ਡਿਮਾਂਡ ਡਰਾਫਟ ਭੇਜ ਦੇਗਾ। ਉਹਦੇ ਨਾਲ ਤੁਸੀਂ ਇੱਕ ਪਰਫਾਰਮਾ ਵੀ ਭੇਜਣਾ, ਠੀਕ ਹੈ। ਅਤੇ ਉਹ ਕਿਹੜਾ ਪਰਫਾਰਮਾ ਬਈ? ਉਹ ਆਹ ਪਰਫਾਰਮਾ ਹੈ, ਠੀਕ ਹੈ। ਇਹਦੇ ਵਿੱਚ ਆਪਣਾ ਐਡਵਰਟਾਈਜ਼ ਤਿੰਨ ਲਿਖਿਆ ਹੀ ਹੈ, name of post, registration number, ਸਾਰਾ ਆਪਣਾ ਭਰ ਕੇ ਨਾਲ ਨੱਥੀ ਕਰਕੇ ਭੇਜਣਾ ਦੋਸਤੋ, ਠੀਕ ਹੈ ਜੀ। ਅਤੇ ਐਪਲੀਕੇਸ਼ਨ ਫਾਰਮ ਵਿੱਚ ਸੋਧ ਹੋਇਆ ਫਾਰਮ ਬਈ ਦੇਖੋ, ਲਾਸਟ ਸਬਮਿਟ ਸਬਮਿਟ ਹੈ ਇਹ, ਠੀਕ ਹੈ। ਇਸ ਤੋਂ ਬਾਅਦ ਫਿਰ ਤੁਹਾਨੂੰ ਠੀਕ ਦਾ ਮੌਕਾ ਨਹੀਂ ਦਿੱਤਾ ਜਾਵੇਗਾ ਠੀਕ ਕਰਨ ਦਾ, ਠੀਕ ਹੈ ਦੋਸਤੋ। ਇਹ ਸੀ ਆਪਣਾ ਐਡਵਰਟਾਈਜ਼ ਤਿੰਨ ਆਫ ਦੋ ਹਜ਼ਾਰ ਚੌਵੀ ਵਾਸਤੇ ਪਬਲਿਕ ਨੋਟੀਫਿਕੇਸ਼ਨ, ਠੀਕ ਹੈ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਕਿਸੇ ਵੀ ਗਵਰਨਮੈਂਟ ਜੋਬ ਦੀ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ।